ਰੋਲਿੰਗ ਹੈ ਜੀ।
ਸਾਰੇ ਹੀ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਚਮਕੌਰ ਸਿੰਘ ਜੀ ਔਲਖ, ਅੰਮ੍ਰਿਤਸਰ ਤੋਂ ਕੋਟ ਈਸੇ ਖਾਂ ਰੋਡ ਜਨੇਰ ਵਿਖੇ, ਜਿੱਥੇ ਉਹਨਾਂ ਨੇ ਇੱਕ ਦੇਸੀ ਗਰਾਂ ਆਪਦਾ ਤਿਆਰ ਕੀਤਾ। ਤੁਸੀਂ ਬੈਕ ਤੇ ਵੇਖ ਸਕਦੇ ਹੋ। ਬਹੁਤ ਹੀ ਸਾਡਾ ਜਿਹੜਾ ਵਿਰਸਾ ਉਹ ਸੰਭਾਲਣ ਦੀ ਕੋਸ਼ਿਸ਼ ਕੀਤੀ ਚਮਕੌਰ ਸਿੰਘ ਵੀਰ ਨੇ, ਔਰ ਕਿਸ ਤਰ੍ਹਾਂ ਉਹ ਮਿੱਟੀ ਨਾਲ ਲਿਪ ਕੇ ਔਰ ਉਹਨੂੰ ਦੇਸੀ ਦਿੱਖ ਦੇ ਕੇ ਬਹੁਤ ਸੁੰਦਰਤਾ ਉਹਦੀ ਕਾਇਮ ਕੀਤੀ। ਔਰ ਪੁਰਾਤਨ ਜਿਹੜੇ ਸਾਡੇ ਬਜ਼ੁਰਗ ਪੁਰਾਣੇ ਮੰਜੇ ਡਾਹੁੰਦੇ ਸੀਗੇ ਔਰ ਇਸ ਤਰ੍ਹਾਂ ਦੇ ਜਿਹੜੇ ਉਹ ਛੱਪਰ ਸੀਗੇ, ਉਹਨਾਂ ਦੇ ਵਿੱਚ ਆਪਦਾ ਜੀਵਨ ਬਤੀਤ ਕਰਦੇ ਸੀਗੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਉਹ ਪੁਰਾਣਾ ਵਿਰਸਾ ਤੁਹਾਨੂੰ ਉਹ ਯਾਦ ਆਵੇਗਾ। ਔਰ ਸਾਡੇ ਵੀਰ ਨੇ ਇਹ ਚੀਜ਼ ਬਹੁਤ ਮਿਹਨਤ ਦੇ ਨਾਲ ਉਹ ਤਿਆਰ ਕੀਤੀ ਹੈ। ਤੁਸੀਂ ਕਿਤੇ ਵੀ ਆਉਂਦੇ ਜਾਂਦੇ ਜ਼ਰੂਰ ਇੱਥੇ, ਵੀਰ ਦਾ ਬਹੁਤ ਹੀ ਨਿੱਘਾ ਤੇ ਖੁੱਲ੍ਹਾ ਸੁਭਾਅ ਹੈ। 2 ਮਿੰਟ ਦਾ ਸਮਾਂ ਕੱਢ ਕੇ ਜ਼ਰੂਰ ਮਿਲ ਕੇ ਜਾਇਓ। ਕੋਟ ਈਸੇ ਖਾਂ ਤੋਂ ਮੋਗਾ ਰੋਡ ਤੇ ਜਨੇਰ ਵਿਖੇ ਸਥਿਤ ਇਹ ਜਗ੍ਹਾ ਹੈ।
ਦੇਸੀ ਗਰਾਂ।
ਦੇਸੀ ਗਰਾਂ। ਔਰ ਵੀਰ ਦਾ ਟਰਸਟ ਦਾ ਕੰਮ ਹੈ, ਬੰਬੇ, ਕਲਕੱਤੇ ਵਗੈਰਾ ਉਹ ਟਰਸਟ ਲਾਉਂਦਾ ਹੈ। ਜਿਵੇਂ ਲਾਈਟਿੰਗ ਹੁੰਦੀ ਹੈ, ਫਿਲਮਾਂ ਦੇ ਵਿੱਚ ਸ਼ੂਟ ਹੁੰਦਾ ਹੈ, ਉਹ ਇਹਨਾਂ ਦਾ ਮੇਨ ਜਿਹੜਾ ਉਹ ਕਾਰੋਬਾਰ ਹੈ। ਔਰ ਉਸ ਦੇ ਨਾਲ ਨਾਲ ਇਹਨਾਂ ਨੂੰ ਦਰਖਤਾਂ ਦਾ ਬਹੁਤ ਸ਼ੌਂਕ ਹੈ, ਜਿਹੜੇ ਫਲਦਾਰ ਬੂਟੇ ਲਾਉਣ ਦਾ ਸ਼ੌਂਕ ਹੈ। ਬਹੁਤ ਵਧੀਆ ਵੀਰ ਨੇ ਇੱਥੇ ਜਿਹੜੇ ਫਲਦਾਰ ਬੂਟੇ ਲਾਏ ਨੇ। ਮੈਂ ਵੀਰ ਨੂੰ ਕਹਾਂਗਾ ਇੱਕ ਵਾਰੀ ਉਹ ਵੀ ਨਿਗਾਹ ਮਰਾ ਦਿੱਤੀ ਜਾਵੇ। ਔਰ ਇੰਨੀ ਕੁ ਲੋਕੇਸ਼ਨ ਹੈ ਔਰ ਦਿਲ ਨੂੰ ਟੁੰਬਦੀ ਹੈ ਕਿ ਇੱਥੇ ਤੁਸੀਂ ਇੱਕ ਵਾਰ ਆ ਕੇ ਤਾਂ ਵਾਰ-ਵਾਰ ਵਿਜ਼ਿਟ ਕਰਨ ਨੂੰ ਦਿਲ ਕਰਦਾ ਹੈ। ਔਰ ਮੈਂ ਚਾਹੁੰਦਾ ਵੀ ਸਾਡੇ ਜਿੰਨੇ ਵੀ ਸਾਡੇ ਵਿਰਸੇ ਨਾਲੋਂ ਟੁੱਟੀ ਨੌਜਵਾਨੀ ਹੈ, ਸਾਡੇ ਬੱਚੇ ਨੇ, ਉਹ ਇੱਥੇ ਜ਼ਰੂਰ ਇੱਕ ਵਾਰ ਵਿਜ਼ਿਟ ਕਰਨ, ਤਾਂ ਜੋ ਸਾਡੇ ਪਿਛੋਕੜ ਔਰ ਸਾਡੇ ਜਿਹੜੇ ਰੂਟਸ ਉਹ ਜੜ੍ਹਾਂ ਦੇ ਨਾਲ ਹੀ ਸਾਡੇ ਬੱਚੇ ਜੁੜ ਸਕਣ। ਸੋ ਵੀਰ ਨੂੰ ਫੇਰ ਕਹਾਂਗਾ ਇੱਕ ਵਾਰੀ ਦੁਬਾਰਾ ਜਿਹੜਾ ਉਹ ਸਾਰਾ ਦ੍ਰਿਸ਼ ਦਿਖਾਇਆ ਜਾਵੇ। ਔਰ ਵੀਰ ਚਮਕੌਰ ਸਿੰਘ ਔਲਖ ਨੂੰ ਕਹਾਂਗਾ ਵੀ ਦੋ ਸ਼ਬਦ ਤੁਸੀਂ ਕਹੋ, ਸਾਡੇ ਜਿਹੜੇ ਇੱਥੇ ਭੈਣ ਭਰਾ ਆਉਣਗੇ ਵੀ ਉਹਨਾਂ ਦਾ ਨਿੱਘਾ ਸਵਾਗਤ ਹੋਊਗਾ।
ਹਾਂਜੀ, ਇੱਥੇ ਜੋ ਆਪਣਾ ਦੇਸੀ ਗਰਾਂ ਹੈ, ਦੇਸੀ ਗਰਾਂ ਦੇ ਵਿੱਚ ਤੁਹਾਨੂੰ ਜੋ ਕੁਝ ਵੇਖਣ ਨੂੰ ਮਿਲੇਗਾ, ਉਹ ਦੇਸੀ ਮੁਰਗਾ ਲਾਲ ਕਲਗੀ ਵਾਲਾ ਉਹ ਫਿਰਦਾ ਹੈ। ਤੇ ਦੇਸੀ ਬੂਟੇ ਵਿਰਸੇ ਦੇ ਪੰਜਾਬ ਦੇ ਵੀ ਹੈਗੇ ਨੇ, ਇੱਥੋਂ ਤੱਕ ਕਿ ਬਾਹਰਲੇ ਮੁਲਕਾਂ ਦੇ ਵੀ ਆਪਾਂ ਵਧੀਆ ਵਧੀਆ ਜਿਹੜੇ ਫਰੂਟ ਨੇ ਉਹ ਲਾਏ ਹੋਏ ਨੇ, ਜੋ ਕਿ ਟੌਨਿਕ ਕਹਿ ਲਓ, ਜਿਹੜੇ ਆਯੁਰਵੈਦਿਕ ਜਿਹੜੇ ਪੌਦੇ ਨੇ ਆਪਾਂ ਉਹ ਵੀ ਲਾਏ ਹੋਏ ਨੇ। ਤੇ ਇਹਦੇ ਨਾਲ ਨਾਲ ਆਪਣਾ ਬਿਜ਼ਨਸ ਜਿਹੜਾ ਉਹ ਤਾਂ ਚੱਲ ਹੀ ਰਿਹਾ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ। ਤੇ ਨਾਲ ਆਪਣਾ ਸ਼ੌਂਕ ਹੈ ਕੱਚੇ ਘਰ ਦਾ, ਜੋ
ਔਲਖ ਸਾਹਿਬ, ਕਿੱਥੇ ਅੱਜ ਪੈਸੇ ਦੀ ਦੌੜ ਹੈ, ਤੁਸੀਂ ਵੀ ਚਲੋ ਕਮਾਈ ਕਰ ਰਹੇ ਹੋ, ਹਰੇਕ ਬੰਦਾ ਕਰਦਾ ਹੈ, ਪਰ ਵਿਰਸੇ ਨਾਲੋਂ ਟੁੱਟ ਕੇ ਲੋਕ ਪੈਸੇ ਦੇ ਪਿੱਛੇ ਦੌੜਦੇ ਆ ਵੀ ਪੈਸਾ ਹਾਏ ਪੈਸਾ, ਪਰ ਤੁਸੀਂ ਇੱਕ ਵਿਰਸੇ ਨੂੰ ਸਾਂਭ ਸੰਭਾਲ ਕੀਤੀ ਆ ਔਰ ਪਿੱਛੇ ਪਿਛੋਕੜ ਦੇ ਨਾਲ ਜੁੜੇ ਹੋ, ਇਹਦੇ ਬਾਰੇ ਤੁਹਾਡੇ ਮਨ 'ਚ ਕੀ ਖਿਆਲ ਆਇਆ?
ਪੈਸੇ ਪਿੱਛੇ ਭੱਜਣਾ ਕੋਈ ਮਾੜੀ ਗੱਲ ਨਹੀਂ ਗੀ, ਪੈਸਾ ਇਕੱਠਾ ਕਰਨਾ ਉਹ ਬਹੁਤ ਵਧੀਆ ਗੱਲ ਏ, ਪਰ ਜੇ ਉਹਦੇ ਨਾਲ ਸ਼ੌਂਕ ਮਾਰ ਲੈਣੇ ਨੇ ਨਾ, ਬਿਲਕੁਲ। ਉਹਦਾ ਕੋਈ ਫਾਇਦਾ ਨਹੀਂ। ਸ਼ੌਂਕ ਨੂੰ ਜਿੰਦਾ ਰੱਖੋ ਤੇ ਪੈਸਾ ਵੀ ਕਮਾਓ, ਉਹ ਚੰਗੀ ਗੱਲ।
ਸ਼ੌਂਕ ਦੇ ਨਾਲ ਨਾਲ ਸਾਡਾ ਪਿਛੋਕੜ ਹੈ।
ਹਾਂ, ਅੱਜ ਪਿਛੋਕੜ, ਸਾਡੇ ਜਿਹੜੇ ਪੰਜਾਬ ਦਾ ਵਿਰਸਾ, ਉਹ ਪੰਜਾਬ ਦੀ ਜਿਹੜੀ ਤੁਸੀਂ ਹੁਣ ਆਪਾਂ ਬੈਠੇ ਸਾਂ, ਮੁੰਡੇ ਨੇ ਪਾਣੀ ਤਰੌਂਕਿਆ, ਬਿਲਕੁਲ। ਤੇ ਜਿਹੜੀ ਉਹ ਮਿੱਠੀ ਮਿੱਠੀ ਪਾਣੀ ਦੇ ਵਿੱਚੋਂ ਜਿਹੜੀ ਉਹਦੀ ਖੁਸ਼ਬੂ ਤੇ ਠੰਡੀ ਹਵਾ ਜਿਹੜੀ ਆਈ, ਉਹ ਮਹਿਕ, ਬਿਲਕੁਲ। ਪੈਸੇ ਚੋਂ ਨਹੀਂ ਆਉਣੀ, ਪੈਸੇ ਚੋਂ ਹੋਰ ਬੜਾ ਕੁਝ ਆਉਣਾ ਹੈ। ਪੈਸਾ ਵੀ ਨਹੀਂ ਛੱਡਿਆ ਜਾ ਸਕਦਾ ਤੇ ਆਹ ਮਹਿਕ ਵੀ ਨਾ ਛੱਡੋ।
ਪੰਜਾਬ ਦੀਆਂ ਜੜ੍ਹਾਂ ਦੇ ਨਾਲ ਜੁੜੋ। ਸਾਡੇ ਵੀਰ ਦਾ ਇਹ ਮੈਸੇਜ ਹੈ ਕਿ ਪੰਜਾਬ ਦੀ ਇਹ ਜੜ੍ਹਾਂ ਦੇ ਨਾਲ ਜੁੜੋ। ਪੁਰਾਤਨ ਜਿਹੜਾ ਸਾਡਾ ਵਿਰਸਾ ਸੀਗਾ, ਜਿਵੇਂ ਕੱਚੇ ਘਰ ਸੀਗੇ, ਚਲੋ ਠੀਕ ਹੈ, ਡਿਵੈਲਪਮੈਂਟ ਹੋਈ, ਅੱਜ ਅਸੀਂ ਤਰੱਕੀ ਕਰ ਲਈ, ਪੰਜਾਬ ਨੇ ਕੋਠੀਆਂ ਬਣਾ ਲਏ, ਬੰਗਲੇ ਬਣਾ ਲਏ, ਪਰ ਆਹ ਚੀਜ਼ਾਂ ਜਿਹੜੀਆਂ ਨੇ ਸਾਡੀਆਂ, ਇਹ ਪੁਰਾਤਨ ਵਿਰਸਾ, ਸਾਡੇ ਪਿਓ ਦਾਦੇ ਪੜਦਾਦੇ ਜਿਹੜੇ ਸੀ, ਉਹ ਇਹ ਚੀਜ਼ਾਂ ਹੱਥ ਦੇ ਨਾਲ ਇਹ ਕੰਧਾਂ ਲਿਪਦੇ ਰਹੇ ਨੇ ਔਰ ਇਹਦੇ ਵਿੱਚੋਂ ਜਿਹੜੀ ਸਾਡੇ ਬਜ਼ੁਰਗਾਂ ਦੀ ਇੱਕ ਜਿਹੜੀ ਮਹਿਕ ਆਉਂਦੀ ਏ, ਔਰ ਇਹ ਵੀਰ ਨੇ ਸਾਂਭਣ ਦੀ ਕੋਸ਼ਿਸ਼ ਕੀਤੀ ਏ। ਬਹੁਤ ਬਹੁਤ ਧੰਨਵਾਦ। ਔਰ ਤੁਸੀਂ ਕਿਤੇ ਵੀ, ਦੁਬਾਰਾ ਫੇਰ ਕਹਿਣਾ, ਲੰਘਦੇ ਹੋਏ ਕੋਟ ਈਸੇ ਖਾਂ ਮੋਗਾ ਰੋਡ ਤੇ ਜਨੇਰ ਵਿਖੇ, ਦੇਸੀ ਗਰਾਂ ਵਿਖੇ 1 ਜਾਂ 2 ਮਿੰਟ ਕੱਢ ਕੇ ਸਮਾਂ ਜ਼ਰੂਰ ਇੱਥੇ ਬਿਤਾਇਓ।
ਜ਼ਰੂਰ ਆਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ। ਧੰਨਵਾਦ ਤੁਹਾਡਾ।